ਪੁੱਲ ਗੀਆਂ ਸਿਰਾਂ ਉੱਤੇ ਲੈਣਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁਤਨਾ ਗੁੰਦੀਆਂ ਭੁੱਲ ਕੇ ਪੰਜਾਬੀ ਹੁਣ ਲੋਕਗੀਤਾਂ ਨੂੰ ਨਵੇਂ-ਨਾਵੇਂ ਗਾਣਿਆਂ ਤੇਰੀ ਲਾ ਪੈਂਦੀਆਂ ਸ਼ਰਮ ਤਾਂ ਸੂਟਾਂ ਵਾਂਗੁ ਲਾਤੀਆਂ ਨਾ ਨੇ ਸ਼ਾਰਟ ਵਿੱਚ ਸ਼ਾਰਟ ਕੱਟ ਜਾਣਾ ਚਾਹੁੰਦੀਆਂ ਵੱਡੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਦੀਆਂ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇ ਬੇ ਬਾਪੂ ਭੈਣ ਭਾਈ ਦੂਰ ਕਰਕੇ ਫੋਨ ਨੇ ਆ ਕੇ ਕਹਿੰਦੇ ਜੀਵ ਗਾੜੀ ਦੁਨੀਆ ਰਿਸ਼ਤੇ ਨੱਤੇ ਹੀ ਸਾਰੇ ਚੂਰ ਕਰਤੇ ਰੂ ਰੋਂਦੀ ਹੋਣੀ ਮਾਈ ਭਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਥਣ ਸਵੇਰੇ ਹੀ ਅੱਗ ਲੱਗਦੀ ਰੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਥਣ ਸਵੇਰੇ ਸਾਲੀ ਅੱਗ ਲੱਗਦੀ ਰੇਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀਗਾ ਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆਂ ਆਉਂਦੀ ਹੈ ਸ਼ਰਮ ਹੁਣ ਦੱਸ ਦਿਆਂ ਨੂੰ ਅਸੀਂ ਛੱਡ ਕੇ ਕਬੱਡੀਆਂ ਜੀ ਚਿੱਟੇ ਪੀਨਿਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿੱਤਾ ਇੱਥੇ ਹੋ ਬਾਦ ਦੇਖ ਕੇ ਆਥਣ ਸਵੇਰੇ ਸਾਲੀ ਅੱਗ ਲੱਗਦੀ